Sartar न्यूज़ देख रहे सभी दर्शकों का स्वागत है। कांग्रेस पार्टी के उम्मीदवार सुखजिंदर सिंह रंधावा ने अपने परिवार के साथ मतदान किया। गुरुदासपुर विधानसभा क्षेत्र से कांग्रेस पार्टी के उम्मीदवार और पूर्व उप मुख्यमंत्री सुखजिंदर सिंह रंधावा अपने पूरे परिवार के साथ अपने गांव धारोवाली में वोट डालने पहुंचे। रंधावा ने गुरुद्वारा साहिब में मत्था टेका और अपने पैतृक विधानसभा क्षेत्र डेरा बाबा नानक के गांव धारोवाली के एक सरकारी स्कूल में बने मतदान केंद्र पर अपना वोट डाला। वोट देने के बाद उन्होंने कहा कि मुझे उपदेश देने के लिए किसी स्टार प्रचारक को बुलाने की जरूरत नहीं है। मैंने केवल उन स्थानीय नेताओं के सिर पर अपनी पसंद का प्रचार किया है जिन पर मुझे भरोसा है। मेरे पिता और मेरे द्वारा किए गए क्षेत्र में कार्यों को याद कर लोग मुझे वोट दे रहे हैं और मेरी जीत निश्चित है। साथ ही उन्होंने कहा कि पूरे भारत में लोग खुलकर कांग्रेस को वोट दे रहे हैं। वोट के बाद प्रधानमंत्री नरेंद्र मोदी के मन में हार का डर साफ दिखने लगा है। वहीं सुखजिंदर सिंह रंधावा ने मतदाताओं से धर्मनिरपेक्ष तरीके से चुनाव कराने की अपील की। सुखजिंदर सिंह रंधावा के बेटे उदयवीर सिंह रंधावा और पत्नी जतिंदर कौर रंधावा भी वहां मौजूद थे।
ਥੋੜਾ ਥੱਲੇ ਕਰ ਲਈ ਮੈਂ।
ਹਾਂਜੀ ਰੰਧਾਵਾ ਸਾਹਿਬ, ਅਹ ਵੋਟ ਪਾਉਣ ਕਰਕੇ ਆਏ
ਇੱਕ ਮੈਂ ਇਹ ਮੇਰਾ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਸਾਡੇ ਪਰਿਵਾਰ ਨੂੰ ਅੱਜ ਤੱਕ ਬਹੁਤ ਕੁਛ ਦਿੱਤਾ, ਮੇਰੇ ਪਿਤਾ ਜੀ ਤੋਂ ਲੈ ਕੇ, ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਔਰ ਸਭ ਤੋਂ ਛੋਟੀ, ਪੰਜਾਬ 'ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ। ਤੇ ਉਸ ਵੇਲੇ ਆ ਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ, ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਉਦੋਂ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ, ਉਹਨਾਂ ਨੇ ਸਭ ਤੋਂ ਪਹਿਲੋਂ ਆ ਕੇ ਕਿ ਪਿੰਡ ਦੇ ਸਰਪੰਚ ਨੂੰ, ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ, ਉਹਨੂੰ ਜਾ ਕੇ ਸਨਮਾਨਿਤ ਕਰਨਾ। ਪਿੰਡ ਦੀ ਸੜਕ ਨਹੀਂ ਸੀ ਹੁੰਦੀ, ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ, ਤੇ ਉਹ ਸਰਪੰਚ ਬਣਨ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜ੍ਹਾ ਕੇ ਨੌਕਰੀਆਂ ਤੇ ਤਕਰੀਬਨ ਸਾਡਾ ਸਾਰਾ ਪਿੰਡ ਨਹੀਂ, ਆਲਾ ਦੁਆਲਾ ਵੀ ਨੌਕਰੀਆਂ ਤੇ ਲੱਗਾ। ਅੱਜ ਜਦੋਂ ਮੈਂ ਆਹ ਮੇਰੇ ਪਿੰਡ ਦੇ ਲੋਕ ਜਾਂ ਮੇਰੇ ਭੈਣ ਭਰਾ ਖੜ੍ਹੇ ਹੁੰਦਾ, ਬੜਾ ਮਾਣ ਮਹਿਸੂਸ ਹੁੰਦਾ ਕਿ ਮੈਂ ਉਸ ਪਿੰਡ ਚੋਂ ਹਾਂ ਜਿਸ ਪਿੰਡ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਆਜ਼ਾਦ ਕਰਾਇਆ, ਨਨਕਾਣਾ ਸਾਹਿਬ 'ਚ ਆਪਣੀ ਸ਼ਹਾਦਤ ਦਿੱਤੀ ਔਰ ਉੱਥੋਂ ਨਰੈਣੂ ਮਹੰਤ ਨੂੰ ਕੱਢਿਆ, ਆਪਣੀ ਜੀਂਦੇ ਜੰਡਾਂ ਨਾਲ ਸਾੜੇ ਗਏ। ਉਹ ਪਿੰਡ ਦਾ ਇਹ ਇਤਿਹਾਸ ਹੈ ਔਰ ਮੈਨੂੰ ਫਖਰ ਨਾਲ ਮੈਂ ਕਹਿ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇੱਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਤੇ ਮੇਰੇ ਇਲਾਕੇ ਨੇ, ਉਹਨੂੰ ਬਖੂਬੀ ਮੈਂ ਨਿਭਾਇਆ।
ਲੰਬਾ ਸਮਾਂ ਵ- ਪ੍ਰਚਾਰ ਕੀਤਾ ਤੁਸੀਂ, ਚਾਲੀ ਦਿਨ ਤੱਕ ਤਕਰੀਬਨ, ਕਿਵੇਂ ਦੀ ਲੜਾਈ ਹੈ?
ਦੇਖੋ, ਮੈਨੂੰ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ, ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਹਾਂ, ਮੈਂ ਇਸ ਪਾਰਟੀ ਦੇ ਨਾਲ, ਮੈਂ ਉਸ ਪਾਰਟੀ ਨਾਲ, ਮੈਂ ਇਹਦਾ ਕੈਂਡੀਡੇਟ ਹਾਂ, ਮੈਂ ਮੋਦੀ ਨਹੀਂ ਤਾਂ ਮੁਮਕਿਨ ਨਹੀਂ। ਇਹ ਗੱਲਾਂ ਨੇ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋਵੋਗੇ ਤੇ ਮੇਰੇ ਮੇਰੇ ਕੰਸਟੀਟੂਐਂਸੀ 'ਚ ਨੈਸ਼ਨਲ ਲੀਡਰ ਇੱਕ ਵੀ ਨਹੀਂ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਤੇ ਉਹ ਆਪਣੇ ਆਪ 'ਚ ਹੀ ਇੰਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਆ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ, ਤ੍ਰਿਪਤਾ ਬਾਜਵਾ, ਫਤਿਹ ਆਪਣਾ ਪ੍ਰਤਾਪ ਬਾਜਵਾ, ਪਾੜਾ, ਆਪਣੀ ਅਰੁਣਾ ਚੌਧਰੀ ਔਰ ਉੱਥੇ ਅਮਿਤ ਵਿਜ, ਅਗਲੇ ਪਾਸੇ ਚਲੇ ਜਾਓ ਤੁਸੀਂ ਨਰੇਸ਼ ਅਰੋੜਾ, ਨਰੇਸ਼ ਪੁਰੀ, ਨਾਲ ਹੀ ਆ ਜਾਓ ਭੋਏ ਤੋਂ, ਭਾਵੇਂ ਬਿਮਾਰ ਸੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ। ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਕਿ ਕਿਸੇ ਨੂੰ ਮਨਾਉਣਾ ਪਿਆ। ਜਾਂ ਬਟਾਲੇ 'ਚ ਤੁਸੀਂ ਵੇਖ ਲਓ, ਬਟਾਲੇ 'ਚ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਵੀ ਉੱਥੇ ਕਾਮਯਾਬ ਹੋਈਆਂ। ਸੋ ਸਾਨੂੰ ਤਗੜੇ ਹੋ ਕੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਵੇਂ ਲੱਗਿਆ ਕਿ ਮੇਰੇ ਪਿਤਾ ਜੀ ਉੱਨੀ ਸੌ ਬਹੱਤਰ 'ਚ ਵੀ ਜਿਸ ਪਿੰਡ 'ਚ ਗਏ ਤੇ ਉੱਥੇ ਵੀ ਅੱਜ ਹੁਣ ਵੱਡੇ ਨੀਂਹ ਪੱਥਰ ਨੇ ਤੇ ਛੋਟੇ ਕੰਮ ਨੇ। ਉਸ ਵੇਲੇ ਛੋਟਾ ਨੀਂਹ ਪੱਥਰ ਸੀ ਤੇ ਵੱਡੇ ਕੰਮ ਸੀ। ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ, ਸਾਡੇ ਇਲਾਕੇ ਦੀ ਤੁਸੀਂ ਬਣਾਈ, ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ 'ਚ।